ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਬੰਗਾਲੀਪੁਰ, ਤਹਿਸੀਲ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਸ਼ਹਿਰੋਂ ਤੋਂ ਤਕਰੀਬਨ ਕੋਈ ਕਿਲੋ 2 ਕਿਲੋਮੀਟਰ ਦੀ ਦੂਰੀ ਤੇ ਆ ਪਿੰਡ ਬੰਗਾਲੀਪੁਰ। ਨਜ਼ਦੀਕ ਨਾਲ ਲੱਗਦੇ ਪਿੰਡ ਰਸੂਲਪੁਰ ਨਹਿਰਾਂ ਤੇ ਢੋਟੀਆਂ ਪਿੰਡ ਦੀ ਵੀ ਇੱਥੋਂ ਥੋੜੀ ਦੂਰੀ ਆ ਤੇ ਤਰਨਤਾਰਨ ਤਕਰੀਬਨ ਇੱਥੋਂ ਕੋਈ 4-5 ਕਿਲੋਮੀਟਰ ਦੀ ਦੂਰੀ ਤੇ ਆ।
6-7।
ਭਾਊ ਕੁਲਦੀਪ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ, ਤੇ ਵੀਰ ਲਵਪ੍ਰੀਤ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ 18 ਫਰਵਰੀ ਤੇ ਸਮਾਂ ਕੋਈ ਮਾਰਨਿੰਗ ਦੇ 9, 9:30 ਵਜੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਅੱਜ ਤੋਂ ਤਕਰੀਬਨ ਕੋਈ ਹਫ਼ਤਾ ਪਹਿਲਾਂ ਇੱਕ ਵੀਡੀਓ ਆਪਾਂ ਪਾਈ ਸੀ ਇਸ ਘਰੋਂ, ਠੀਕ ਆ ਜੀ। ਅੱਜ ਆਪਣੀ ਦੂਜੀ ਵੀਡੀਓ ਆ। ਪਸ਼ੂ ਵਪਾਰ ਦਾ ਕੰਮ ਕਰਦੇ ਵੀਰ ਹੋਣੀ, ਪਸ਼ੂ ਡੇਲੀ ਰੂਟੀਨ ਦੇ ਵਿੱਚ ਕੋਈ 2-4 ਨਗ ਜਿਹੜੇ ਆ ਆਏ ਗਏ ਰਹਿੰਦੇ ਆ। ਅੱਜ ਵੀ ਤਕਰੀਬਨ ਜੋੜੀ ਵਹਿੜਾਂ ਦੇ ਆਪਾਂ ਤੁਹਾਨੂੰ ਦਿਖਾ ਦਿਆਂਗੇ, ਠੀਕ ਹੈ ਜੀ। ਦੋ ਵਹਿੜਾਂ ਨੇ, ਦੋਵੇਂ ਸੂਈਆਂ ਸਵਾਈਆਂ ਨੇ। ਇਸ ਵਕਤ ਕਿੰਨੇ ਕਿੰਨੇ ਦੁੱਧ ਤੇ ਚੱਲਣ ਡਈਆਂ ਨੇ, ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਦੇ ਆ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਲਵਪ੍ਰੀਤ ਬਾਈ, ਕੀ ਹਾਲ ਚਾਲ ਨੇ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਲਵਪ੍ਰੀਤ ਠੀਕ ਠਾਕ ਬਾਈ?
ਹਾਂਜੀ ਹਾਂਜੀ, ਵਧੀਆ ਮੇਰਾ ਜੀ।
ਅੱਛਾ ਲਵਪ੍ਰੀਤ, ਤਕਰੀਬਨ ਉਧਰ ਆਪਾਂ ਇੱਕ ਜੋੜਾ ਪਾਇਆ ਸੀ ਵਹਿੜਾਂ ਦਾ, ਉਸ ਤੋਂ ਬਾਅਦ ਹੋਰ ਵੀ ਚਲੋ ਮਾਲ ਇਸੇ ਤਰ੍ਹਾਂ ਆਏ ਗਏ।
ਹਾਂਜੀ, ਜੋੜਾ ਪਾਇਆ ਸੀ ਜੀ। ਉਸ ਤੋਂ ਬਾਅਦ ਸੰਧੂ ਸਾਹਿਬ ਫੇਰ ਤਿੰਨ ਵਹਿੜਾਂ ਆ ਗਈਆਂ ਸੀਗੀਆਂ ਤੇ ਵੀਡੀਓ ਪਾਉਣੀ ਤੇ ਉਦੋਂ ਹੀ ਵੀ ਆਪਣਾ ਵਪਾਰੀ ਵੀਰ ਭਰਾ ਆ ਗਿਆ ਸੀਗਾ, ਉਹ ਲੈ ਗਿਆ।
ਹਾਂ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹੁਣ ਵੀ ਤਿੰਨ ਹੀ, ਤਿੰਨਾਂ ਦੇ ਵਿੱਚੋਂ ਦੋ ਰਹਿ ਗਈਆਂ।
ਇੱਕ ਸੇਲ ਕਰਤੀ ਫਿਰ ਹੈ, ਇਸੇ ਤਰ੍ਹਾਂ ਹੀ ਆ ਫਿਰ ਹੈ।
ਹਾਂਜੀ, ਇੱਕ ਸੇਲ ਹੋ ਗਈ ਜੀ। ਉਹ ਫਿਰ ਤੁਸੀਂ ਕੱਲ ਲੇਟ ਹੋ ਗਏ ਨਾ, ਕੱਲ ਤਿੰਨੇ ਪਾਉਣੀਆਂ ਤੇ ਫਿਰ ਕੱਲ ਸ਼ਾਮੀ ਹੋ ਗਈ।
ਹਾਂ, ਪ੍ਰੋਗਰਾਮ ਵੈਸੇ ਕੱਲ ਦਾ ਸੀ ਆਪਣਾ, ਕੋਈ ਦੁਪਹਿਰੇ 12-1 ਵਜੇ ਦਾ ਰੱਖਿਆ ਸੀਗਾ।
ਹਾਂਜੀ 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 ਹਾਂਜੀ, ਤੇ ਉਹ ਫਿਰ ਲੇਟ ਹੋ ਗਏ ਤੁਸੀਂ, ਫਿਰ ਉਹ ਇੱਕ ਸੇਲ ਹੋ ਗਈ।
ਆਹ ਚਲੋ।
ਹਾਂਜੀ
ਅੱਛਾ ਲਵਪ੍ਰੀਤ, ਜਿਹੜੀਆਂ ਦੋਵੇਂ ਵਹਿੜਾਂ ਸੂਈਆਂ ਤਕਰੀਬਨ ਕਿੰਨੇ ਕਿੰਨੇ ਦਿਨਾਂ ਦੇ ਵਿੱਚ ਨੇ ਆ?
ਸੰਧੂ ਸਾਹਿਬ, ਜਿਹੜੀ ਤੇ ਆ ਵੈੜ ਆ ਇਹ ਹੋਊਗੀ ਕੋਈ 12-13 ਦਿਨਾਂ ਦਾ ਸਮਾਂ ਹੋਊਗਾ, ਤੇ ਜਿਹੜੀ ਉਹ ਆ ਉਹਦਾ ਕੋਈ 6-7 ਦਿਨ ਦਾ ਸਮਾਂ ਹੋਊਗਾ।
ਠੀਕ ਆ, ਠੀਕ ਆ ਬਾਈ।
ਹਾਂਜੀ,
ਤਾਂ ਰੇਟ ਫਿਰ ਲਵਪ੍ਰੀਤ ਉਹੀ ਉਹਦੇ ਵਾਲੇ ਬਿਲਕੁਲ ਛੋਟੇ ਛੋਟੇ ਜੇ ਹੈ।
ਮੈਂ ਨਾ ਛੋਟੇ ਛੋਟੇ ਭਾਅ ਰੱਖਣੇ ਸੰਧੂ ਸਾਹਿਬ, ਉੜਦੀਆਂ ਵਾਲੇ ਕੰਮ ਕਰਨਾ ਵਾ।
ਉਹ ਤਾਂ ਮੈਨੂੰ ਲੱਗਦਾ ਵੀ ਪਹਿਲੇ ਸ਼ਾਰਟ ਸ਼ੂਟ ਦੇ ਵਿੱਚ ਹੀ ਕੰਮ ਉਦੋਂ ਹੀ ਹੋ ਗਿਆ।
ਸ਼ਾਰਟ 'ਚ ਹੀ ਚਲੇ ਗਈਆਂ ਸੰਧੂ ਸਾਹਿਬ, ਵੀਡੀਓ ਤੇ ਪਈ ਨਹੀਂ ਹਲੇ, ਤੁਹਾਨੂੰ ਮੈਂ ਫੋਨ ਕਰਦਾ, ਮੈਂ ਸ਼ਾਰਟ 'ਚ ਹੀ ਚਲੇ ਗਈਆਂ।
ਚਲੋ ਇਸੇ ਤਰ੍ਹਾਂ ਹੀ ਆ, ਮਾਲ ਵਾਜਬ ਜਾਇਜ਼ ਹੋਵੇ ਤੇ ਭੈਣ ਭਰਾ ਹਰੇਕ ਫੋਨ ਕਰਦਾ।
ਹਾਂਜੀ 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 ਸੰਧੂ ਸਾਹਿਬ,
ਠੀਕ ਆ। ਤੇ ਲਵਪ੍ਰੀਤ ਸ਼ੁਰੂਆਤ ਕਰ ਲਾ ਵੀਰ ਡੱਬੀ ਵਹਿੜ ਤੋਂ, ਜਿਹੜੀ ਕ੍ਰੋਸ ਵਹਿੜ ਆਪਣੇ ਕੋਲ ਆ ਖੜੀ ਆ, ਤੇ ਕਿੰਨਵਾਂ ਸੂਆ ਸੂਈ ਏ?
ਡੱਬੀ ਦੇ। ਹਾਂਜੀ, ਇਹ ਸੰਧੂ ਸਾਹਿਬ ਪਹਿਲਣ ਆ ਜੀ।
ਅੱਛਾ, ਪਹਿਲਣ ਵਹਿੜ ਆ।
ਹਾਂਜੀ, ਪਹਿਲਣ ਵੈੜ ਆ ਸੰਧੂ ਸਾਹਿਬ, 12-13 ਦਿਨ ਦਾ ਸਮਾਂ ਹੋਊਗਾ ਇਹਦਾ।
ਅੱਜ ਸਮਾਂ ਕਿੰਨਾ ਹੋ ਗਿਆ ਨੂੰ ਸੂਈ ਨੂੰ? 12-13 ਦਿਨ ਦਾ।
ਹਾਂਜੀ ਹਾਂਜੀ, ਦੋਵਾਂ ਦੇ ਬੱਚੇ ਆ ਜੀ।
ਮਗਰ ਬੱਚੇ ਆ ਵੈਸੇ ਦੋ ਵਹਿੜਾਂ ਤੇ ਅੱਜ। ਠੀਕ ਆ ਜੀ। ਅੱਛਾ, 12-13 ਦਿਨਾਂ ਦੀ ਸੂਈ ਹੈ, ਇਸ ਵਕਤ ਹੁਣ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ?
ਹਾਂਜੀ ਸੰਧੂ ਸਾਹਿਬ, ਹੋਊਗਾ 15, 14 ਕਿਲੋ ਦੀ ਗਾਰੰਟੀ ਆ।
ਆ 14 ਕਿਲੋ ਦੀ।
ਹਾਂਜੀ
ਲਓ ਵੀ, ਹੋਵੇ ਨਾ ਹੋਵੇ ਤਾਂ ਦੋਸਤੋ 15 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ ਤੇ 14 ਕਿਲੋ ਦੀ ਗਾਰੰਟੀ ਤੇ ਕੋਈ ਭਰਾ ਖਰੀਦਦਾਰੀ ਕਰ ਸਕਦਾ, ਠੀਕ ਆ ਜੀ।
ਹਾਂਜੀ,
ਤੇ ਚੰਗੀ ਵੈੜ ਆ, ਕ੍ਰੋਸ ਅੰਗ ਦੇ ਵਿੱਚ ਆ, ਜਿਹੋ ਜਿਹੇ ਅੱਗੇ ਸਮੇਂ ਨੂੰ ਵੇਖਦੇ ਹੋਏ ਬਹੁਤੇ ਵੀਰਾਂ ਨੇ ਪਸ਼ੂ ਖਰੀਦਣੇ ਆ। ਮਗਰ ਬੱਚਾ ਇਹਦਾ, ਬੱਚਾ ਕਿਹੜਾ?
ਬੱਚਾ ਇਹਦਾ ਪਰਲਾ ਜੀ।
ਆਹ ਡੱਬਾ ਬੱਚਾ ਜੀ।
ਹਾਂਜੀ,
ਲਓ ਜੀ, ਇਹ ਮਗਰ ਮੇਲ ਕਾਫ ਹੈ ਇਹਦੇ, ਠੀਕ ਆ। ਹਾਂ ਲਵਪ੍ਰੀਤ ਲਿਆਓ, ਖੋਲੋ ਬਈ। ਸੋ ਦੋਸਤੋ 15 ਕਿਲੋ ਦੁੱਧ ਅੱਜ 11-12 ਦਿਨਾਂ ਦੇ ਦੌਰਾਨ 14 ਕਿਲੋ ਤੇ ਕੋਈ ਭਰਾ ਸੌਦਾ ਕਰ ਲਵੇ।
ਲਓ ਜੀ, ਚਲ ਪੁੱਤ।
ਡੱਬੀ ਵੈੜ ਆ। ਬਾਕੀ ਥਣ ਥੁਣ ਤੁਹਾਨੂੰ ਆਪਾਂ ਪ੍ਰੋਪਰ ਦਿਖਾ ਦਿੰਨੇ ਆ, ਕੋਈ ਫੋੜ ਛਾਂਗ ਬੱਚਾ ਨਹੀਂ ਲੱਗਾ, ਚਾਰੇ ਥਾਣਾ, ਠੀਕ ਆ ਜੀ। ਆਹ ਦੇਖੋ, ਸੋ ਚੱਡੇ ਲੇਵੇ ਦੀ ਜਿੰਨੀ ਵੀ ਆਪਾਂ ਗੱਲ ਕਰਦੇ ਪਏ ਆ, ਬਿਲਕੁਲ ਸਾਫ ਸੁਥਰੀ ਆ, ਹਵਾਨੇ ਲੇਵੇ ਦੀ ਸਾਫ ਸੁਥਰੀ ਆ, ਠੀਕ ਆ ਜੀ। ਸੋ ਚਾਰੇ ਥਣ ਆ, ਸੋਹਣੀ ਗੈਪ, ਸੋਹਣੀ ਸਪੇਸ ਵੰਡ ਤੇ। ਲੈ ਵੀ ਮੋੜ ਲਿਆ ਵੀਰ ਲਵਪ੍ਰੀਤ, ਬਾਕੀ ਵੰਗਾ ਰੱਸੀ ਪਾਉਣ ਦੀ ਲੋੜ ਤੇ ਨਹੀਂ ਪਈ?
ਇਹਨੂੰ ਨਹੀਂ ਲੋੜ ਪੈਂਦੀ ਸੰਧੂ ਸਾਹਿਬ।
ਚਲੋ।
ਇਹ ਸੰਧੂ ਸਾਹਿਬ ਕਿਸੇ ਨੇ ਸਾਂਭੀ ਨਹੀਂ ਆ, ਜੇ ਸਾਂਭੀ ਹੁੰਦੀ ਵੈੜ ਤੇ 17 18 ਕਿਲੋ ਵਧੀਆ ਅਰਮਾਨ ਨਾਲ ਹੁਣ ਚੋਂਦੀ ਹੋਣਾ ਸੀ।
ਹਾਂ, ਨਹੀਂ ਚੰਗੀ ਰੰਗਬਾਜ਼ ਆ ਵੱਛੀ।
ਹਾਂਜੀ ਹਾਂਜੀ,
ਸੋ ਰੰਗ ਪ੍ਰਿੰਟ ਬਹੁਤ ਸੋਹਣਾ, ਠੀਕ ਆ ਜੀ। ਬਾਕੀ ਚੱਡੇ ਲੇਵੇ ਦੀ ਬੜੀ ਸਾਫ ਸੁਥਰੀ ਆ। ਸੋ ਕਿਸੇ ਭਰਾ ਨੇ ਘਰੇ ਟਿਕਾਉਣੀ ਆ ਤੇ ਜ਼ਰੂਰ ਤੁਸੀਂ ਪਹਿਲ ਦੇ ਆਧਾਰ ਤੇ ਸੌਦਾ ਕਰ ਲਓਗੇ, ਠੀਕ ਆ ਜੀ। ਤਕਰੀਬਨ ਜ਼ਿਆਦਾ ਨਹੀਂ ਆਪਾਂ ਕਹਿੰਦੇ ਕਿ ਚੰਗੀ ਵੀ ਸੇਵਾ ਰਹੀ ਕਿਸੇ ਭਰਾ ਦੀ, ਚਲੋ 15 14 15 14 ਲੀਟਰ ਚਵਾਉਂਦੀ ਜਾਊਗੀ ਜਾਂ ਥੋੜਾ ਬਹੁਤਾ ਉੱਪਰ ਪਲੱਸ ਵੀ ਤੁਸੀਂ ਚਵਾਈ ਕਰ ਸਕਦੇ।
ਪਲੱਸ ਵੀ ਕਰ ਜੂਗੀ ਸੰਧੂ ਸਾਹਿਬ, ਜੇ ਕੋਈ ਚੰਗਾ ਸਾਂਭੂਗਾ ਨਾ ਪਲੱਸ ਵੀ ਕਰ ਜੂਗੀ।
ਹਾਂ
ਫਿਰ ਹੈ ਠੰਡੀ ਆ, ਲਓ ਜਿਵੇਂ ਮਰਜ਼ੀ, ਕੋਈ ਗੱਲ ਹੀ ਨਹੀਂ, ਐਵੇਂ ਬੰਦਾ ਬੈਠਾ ਰਵੇ ਕੋਈ ਚੱਕਰ ਹੀ ਨਹੀਂ।
ਹਾਂ, ਠੀਕ ਆ ਬਈ, ਠੀਕ ਆ।
ਬਹੁਤ ਸੀਲ ਆ ਜੀ।
ਹਾਂ ਠੀਕ ਆ। ਤੇ ਲਵਪ੍ਰੀਤ ਦੀ ਕੀ ਡਿਮਾਂਡ ਬਾਈ, ਕੀ ਮੁੱਲ ਕਰਦਾ?
ਸੰਧੂ ਸਾਹਿਬ ਮੁੱਲ ਤੇ 75,000 ਵੀ ਕਰਾਉਂਦੀ ਆ, ਪਰ ਆਪਾਂ ਰੇਟ ਜਾਇਜ਼ ਰੱਖਣਾ, 70,000 ਦੀ ਦੇ ਦਈਏ।
ਹਾਂ ਹਾਂ, 70,000 ਦੀ ਦੇ ਦਿਓ, ਪਰ ਆਪਾਂ ਲੈਸ ਕਰਕੇ ਦੇਣੀ ਨਾ 70 ਦੀ ਤੇ ਨਾ ਹੀ 68 ਦੀ, ਹੋਰ ਗੱਲਬਾਤ ਕਰ ਲਈਏ ਕੋਈ।
ਸੰਧੂ ਸਾਹਿਬ ਜੇ ਤੁਸੀਂ ਆਂਦੇ ਜੇ ਨਾ ਉੜਦੀਆਂ ਵਾਲਾ ਭਾਅ ਕਰ ਲਈਏ, ਮੁੱਲ 65,000 ਰੁਪਇਆ, 200 ਛੋੜ ਹੋਊਗੀ।
ਹਾਂ, 65,000 ਚੋਂ।
ਹਾਂਜੀ, 200 ਛੋੜ ਹੋਊਗੀ।
ਠੀਕ ਹੈ, ਠੀਕ ਹੈ ਬਾਈ।
ਕੋਈ ਵੀਰ ਬਹੁਤਾ ਨਾ ਰੱਖੇ ਤੇ 65,000 ਚ 200 ਛੋੜ ਹੋਊਗੀ।
ਹਾਂ ਠੀਕ ਆ।
ਹਾਂਜੀ
ਲਓ ਵੀ 65,000 ਦੋਸਤੋ ਇਹਦੀ ਕੀਮਤ ਆ, ਵਿੱਚੋਂ 200 ਰੁਪਈਆ ਛੋਟ ਛੱਪਾ ਜ਼ਰੂਰ ਹੋਊਗਾ, ਠੀਕ ਆ ਜੀ, ਐਂਡ ਤੋਂ ਐਂਡ।
ਹਾਂਜੀ
ਸੋ ਵੱਛੀ ਤੁਸੀਂ ਦੇਖ ਲਈ ਆ, ਮਗਰ ਵੱਛਾ ਮੇਲ ਕਾਫ ਆ, ਠੀਕ ਆ ਜੀ। 14 ਕੁ ਲੀਟਰ ਪਲੱਸ ਹੀ ਹੋਊਗਾ, ਪਰ 14 ਲੀਟਰ ਦੀ ਗਾਰੰਟੀ ਤਸੱਲੀ ਤੇ ਤੁਸੀਂ ਖਰੀਦਦਾਰੀ ਕਰ ਸਕਦੇ ਹੋ, ਠੀਕ ਆ ਜੀ। ਇੱਧਰ ਸੈਕਿੰਡ ਨੰਬਰ ਤੇ ਆ ਜਾਈਏ ਤੇ ਆਪਣੇ ਕੋਲ ਇੱਕ ਇੱਧਰ ਆ ਵੱਛੀ ਖੜੀ ਹੈ ਲਵਪ੍ਰੀਤ, ਇਹਦਾ ਵੀਰੇ ਕੀ ਵੇਰਵਾ?
ਹਾਂਜੀ। ਸੰਧੂ ਸਾਹਿਬ ਆਪਾਂ ਨੂੰ ਤੇ ਘਰ ਦੇ ਆਂਦੇ ਸੀਗੇ ਪਹਿਲਣ ਹੀ, ਤੇ ਕੋਈ ਦੂਜਾ ਸੂਆ ਵੀ ਲਾ ਸਕਦਾ, ਠੀਕ ਆ।
ਹਾਂ
ਤੇ ਇਹਦੇ ਥੱਲੇ 11 ਕਿਲੋ ਦੁੱਧ ਪੱਕਾ ਹੋਊਗਾ, ਆਪਾਂ 10 ਦੀ ਗਾਰੰਟੀ ਦੇਵਾਂਗੇ।
ਠੀਕ ਆ।
ਹੋਊਗਾ 11 ਹੀ, ਪਰ ਗਾਰੰਟੀ 10 ਦੀ ਦੇਵਾਂਗੇ ਕਿ ਕਿਸੇ ਦੇ ਵੀਰ ਭਰਾ ਦੇ ਘਰ ਜਾ ਕੇ ਵਧੇ ਘਟੇ ਨਾ।
ਹੂੰ ਹੂੰ ਠੀਕ ਆ, ਠੀਕ ਆ। ਅੱਜ ਦਿਨ ਕਿੰਨੇ ਹੋ ਗਏ ਇਹਨੂੰ ਵੀ?
ਹਾਂਜੀ, ਇਹਨੂੰ ਦੇਣਾ ਕੋਈ 8 ਦਾ 8 7 8 ਦਿਨ ਹੋਏ ਹੋਣਗੇ। ਹਾਂਜੀ ਹਾਂਜੀ
8-7 ਕੁ ਦਿਨਾਂ ਦੀ, ਹਫ਼ਤੇ ਦੀ ਸੂਈ ਆ। ਆਹ ਬੱਚਾ ਇਹਦਾ ਹੀ ਆ।
ਹਾਂਜੀ ਹਾਂਜੀ। ਹਜੇ ਤੇ ਬੱਚੇ ਪੱਠੇ ਨਹੀਂ ਖਾਂਦੇ ਉਵੇਂ ਹੀ ਆ, ਪੱਠੇ ਰੱਖ ਕੇ ਵੇਖ ਲਿਓ, ਕੋਈ ਚੱਕਰ ਹੀ ਨਹੀਂ।
ਹਾਂ
ਹਾਂ, ਹੱਡਾਂ ਪੈਰਾਂ ਦੇ ਖੁੱਲੇ ਤੁਹਾਨੂੰ ਪਤਾ ਟੀਕੇ ਅੱਜ ਕੱਲ੍ਹ ਤਾਂ
ਲਓ ਬਈ ਇਹ ਬੱਚਾ, ਠੀਕ ਆ ਜੀ, ਇਸ ਵਕਤ 10ੋਂ ਬਾਹਰ ਆ, ਪਰ 10 ਕਿਲੋ ਮੰਨ ਕੇ ਕੋਈ ਭਰਾ ਸੌਦਾ ਕਰ ਲਵੇ, ਠੀਕ ਆ ਜੀ। ਵੱਛੀ ਜਿਵੇਂ ਝੁੰਗੀਆਂ ਦੇ ਵਿੱਚ ਵੀ ਆਉਂਦੀ ਆ, ਸਿੰਗ ਜਿਹੜੇ 2-2 3-3 ਇੰਚ ਹੈਗੇ ਆ।
ਤੇ ਹੈ ਵੈਸੇ ਵੀ ਠੰਡੀ ਠੁੰਡੀ ਆ, ਬਹਿ ਜਾ ਕੋਈ ਥੱਲੇ ਚਵਾਈ ਕਰਨ ਤੇ।
ਮੈਂ ਨਾ ਸੰਧੂ ਸਾਹਿਬ ਵੰਗਾ ਪਾ ਕੇ ਜਿਵੇਂ ਮਰਜ਼ੀ ਕੋਈ ਬੈਠਾ ਰਵੇ, ਐ ਠੰਡੀ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਆ।
ਹਾਂਜੀ।
ਬਾਕੀ ਕਿਸੇ ਰਕਮ ਦਾ ਕੋਈ ਭੂਰ ਛੱਟੇ ਤੋਂ ਰਹਿਤ
ਮੈਂ ਨਾ ਸੰਧੂ ਸਾਹਿਬ ਕੋਈ ਚੱਕਰ ਨਹੀਂ, ਆਪਣੇ ਘਰ ਭਾਵੇਂ ਕੋਈ ਚਾਰ ਟਾਈਮ ਚਵਾਈ ਕਰੇ, ਬਾਅਦ ਚ ਕੋਈ ਉਲਾਂਭਾ ਨਾ ਦਵੇ, ਆਪਣੇ ਘਰ ਕੋਈ ਚਾਰ ਟਾਈਮ ਪੰਜ ਟਾਈਮ ਚਵਾਈ ਕਰਕੇ ਲੈ ਜੀ।
ਆ। ਹਾਂ,
ਹਾਂਜੀ, ਐ ਤਸੱਲੀਆਂ ਕਰੇ ਆਪਦੀਆਂ ਪੂਰੀਆਂ।
ਬਸ ਬਸ।
ਹਾਂਜੀ, ਭੂਰ ਛਿੱਟੇ ਦੀ ਆਪਣੀ ਗਾਰੰਟੀ ਆ, ਮੁੜ ਕੇ ਨਾ ਕੋਈ ਵੀਰ ਭਰਾ ਉਲਾਂਭਾ ਦਵੇ, ਆਪਣੇ ਘਰ ਭਾਵੇਂ ਚਾਰ ਟਾਈਮ ਪੰਜ ਟਾਈਮ ਚੋ ਕੇ ਲੈ ਜੀ।
ਲਿਆਓ ਖੋਲ ਕੇ ਤੋਰ ਦਈਏ। ਹਾਂ ਹਾਂ, ਉਹ ਤੋਂ ਬਾਅਦ ਅਗਲਾ ਕਿੰਤੂ ਪਰੰਤੂ ਕਰਦਾ, ਮੈਂ ਕਹਿੰਦਾ ਵੀ ਇੱਥੇ ਆਣ ਕੇ ਤਸੱਲੀ ਕਰੋ।
ਹਾਂਜੀ, ਤਸੱਲੀ ਕਰੋ ਆਪਣੀ,
ਜਦੋਂ ਗੇਟੋਂ ਬਾਹਰ ਪਸ਼ੂ ਹੋ ਜਾਂਦਾ ਉਦੋਂ ਕੋਈ ਤਸੱਲੀ ਗਰੰਟੀ ਨਹੀਂ ਰਹਿ ਜਾਂਦੀ।
ਕੋਈ ਬਾਤ ਤਸੱਲੀ ਨਹੀਂ, ਗਾਰੰਟੀ ਨਹੀਂ।
ਲਿਆਓ ਕੱਢੋ ਵੀਰ, ਤੋਰੀਏ ਬਾਹਰ ਨੂੰ ਵੀ। ਲਓ ਵੀ 10 ਕਿਲੋ ਦੁੱਧ ਇਹਦੇ ਥੱਲੇ ਵੀ ਹਾਜ਼ਰ ਆ, ਠੀਕ ਆ ਜੀ। ਕੋਈ ਹਫ਼ਤੇ 8 ਕੁ ਦਿਨਾਂ ਦੀ ਸੂਈ ਤੁਹਾਨੂੰ ਇਹ ਆਪਾਂ ਵਹਿੜ ਦਿਖਾਉਣ ਡਏ ਆ। ਰੰਗ ਰੂੰਗ ਬਹੁਤ ਵਧੀਆ ਦਾ ਵੀ, ਠੀਕ ਆ ਜੀ, ਬਹੁਤ ਵਧੀਆ, ਉੱਪਰੋਂ ਚਮਕ ਸ਼ੈਨਿੰਗ ਸ਼ੂਨਿੰਗ ਪੂਰੀ ਆ ਵਹਿੜ ਦੀ। ਤੇ ਸੂਬਿਆਂ ਦੇ ਵਿੱਚ ਵੀ ਤੁਹਾਨੂੰ ਨੋਟ ਕਰਾ ਹੀ ਦਿੱਤਾ, ਕੋਈ ਵੀਰ ਪਹਿਲਾ ਸੂਆ ਮੰਨ ਕੇ ਸੌਦਾ ਕਰ ਲਵੇ, ਠੀਕ ਆ ਜੀ, ਕਿਉਂਕਿ ਪਿੱਛੋਂ ਜਿੱਥੋਂ ਵੀ ਆਈ ਆ ਪਹਿਲਾ ਸੂਆ ਕਹਿ ਕੇ ਵੀਰਾਂ ਦਾ ਵੀ ਉਹਨਾਂ ਨੇ ਆਪਾਂ ਨੂੰ ਦਿੱਤੀ ਆ। ਤੇ ਥਣ ਲੰਬਾ, ਹੱਥੀ ਮੁੱਠੀ ਵਾਲਾ ਥਣ ਲੱਗਾ ਵੱਛੀ ਦਾ, ਠੀਕ ਆ ਜੀ। ਕੋਈ ਇਹ ਨਹੀਂ ਵੀ ਕੋਈ ਉਂਗਲਾਂ ਨਾਲ ਪੋਟਿਆਂ ਨਾਲ ਚੋਂਦਾ ਫਿਰੂਗਾ। ਤੇ ਬਾਕੀ ਫੁਰਤੀਲੀ ਆ, ਤੋਰਾ ਤਾਰਾ ਵੱਛੀ ਦਾ ਚੰਗਾ, ਠੀਕ ਆ ਜੀ। ਤੇ ਕੱਦ ਬਹੁਤ ਸੋਹਣਾ ਵੱਛੀ ਦਾ, ਕੱਦ ਚੰਗਾ ਆ ਦੇਖੋ,
ਬਸ ਬਸ ਨਾ, ਕੀ ਗੱਲ ਆ,
ਠੀਕ ਆ ਜੀ।
ਬਸ ਬਸ ਪੁੱਤ ਬਸ।
ਸੋ ਵਹਿੜਾਂ ਜਿਹੜੀਆਂ ਦੋਸਤੋ ਖਾਸ ਤੌਰ ਤੇ ਆਪਾਂ ਹਮੇਸ਼ਾ ਮੰਨਦੇ ਆ ਵੀ ਥਣਾਂ ਦੇ ਨਾਲ ਹੀ ਆ, ਪਰ ਥਣ ਲੰਬਾ, ਹੱਥੀ ਮੁੱਠੀ ਵਾਲਾ ਥਣ ਆ, ਬਾਕੀ ਚੋਣ ਚਵਾ ਚੰਗੇ ਆ। ਪਤਾ ਨਹੀਂ ਕੀ ਆ।
ਹਾਂਜੀ ਹਾਂਜੀ, ਉਹ ਵੀ ਘਰ ਦਾ ਪਸ਼ੂ ਕਰਦਾ।
ਅੱਛਾ ਲਵਪ੍ਰੀਤ, ਇਹਦਾ ਫਿਰ ਅੱਜ ਲੈਣ ਦੇਣ ਕੀ ਕਰਨਾ ਵੀਰ?
ਇਹਦਾ ਲੈਣ ਦੇਣ ਸੰਧੂ ਸਾਹਿਬ 50 ਹੀ ਦੇ ਦਈਏ।
50 ਦੀ ਦੇ ਦਿਓ, ਪਰ ਲੈਸ ਕਰਕੇ ਦਈਏ, 50 ਡਿਮਾਂਡ ਕਰ ਲਓ, ਲੈਣ ਦੇਣ ਦੀ ਸਹੀ ਜੀ ਗੱਲ ਕਰ ਦਈਏ ਇੱਕੋ ਇੱਕ 10 ਕਿਲੋ ਦੁੱਧ ਦੇ ਹਿਸਾਬ ਨਾਲ।
ਹਾਂਜੀ, ਇੱਕੋ ਕਰ ਦਈਏ, ਇੱਕੋ ਕਰ ਦਈਏ।
ਆਹੋ ਆਹ
45,000 ਰੁਪਏ, 200 ਰੁਪਇਆ ਛੋੜ ਹੋਊਗੀ।
45,000 ਚੋਂ।
ਹਾਂਜੀ,
ਹਾਂ ਲਓ ਵੀ 45,000 ਦੇ ਵਿੱਚੋਂ 200 ਰੁਪਈਆ ਛੋੜ। ਬਾਕੀ ਕੋਈ ਗੱਲ ਨਹੀਂ, ਮੌਕੇ ਤੇ ਕੋਈ ਆਉਂਦਾ ਸੱਜਣ ਤੇ ਕਰ ਦਿਓ, ਹੋਰ ਕਰ ਦਿਓ, ਕੋਈ ਗੱਲ ਨਹੀਂ, ਠੀਕ ਆ ਜੀ।
ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਕੋਈ ਚੱਕਰ ਹੀ ਨਹੀਂ।
ਸੋ ਲੇਵੇ ਦੀ ਜਿਹੜੀ ਦੋਸਤੋ ਧੱਕ ਅਗਾਂਹ ਨੂੰ ਆ, ਵੈਸੇ ਚਵਾਈ ਵਾਸਤੇ ਪਸ਼ੂ ਥੋੜੇ ਜਿਹੇ ਰੋਕੇ ਸੀਗੇ ਮਾਰਨਿੰਗ ਦਾ ਟਾਈਮ ਕਰਕੇ, ਭਰੇ ਬਿਲਕੁਲ ਥਣ ਵਿਖਾਉਣ ਖਾਤਰ।
ਹਾਂਜੀ ਹਾਂਜੀ,
ਤੇ ਤਕਰੀਬਨ ਕੋਈ 9 ਵਜੇ ਡਿਆ ਮਾਰਨਿੰਗ ਤੇ, ਉਸ ਹਿਸਾਬ ਨਾਲ ਮੇਰਾ ਵੀਰ ਜਿਹਨੇ ਚੋਣੀ ਆਪਦੀ ਟਾਈਮ ਤੋਂ ਟਾਈਮ ਚੋਲੇ, ਠੀਕ ਆ ਜੀ।
ਬਸ ਬਸ,
ਤੇ ਥਣ ਹੱਥੀ ਮੁੱਠੀ ਵਾਲਾ, ਕੋਈ ਭੂਰ ਛੱਟੇ ਵਾਲੀ ਲਾਂਭੇ ਵਾਲੀ ਗੱਲ ਨਹੀਂ ਗੀ, ਪਰ ਫਿਰ ਵੀ ਤੁਹਾਡਾ ਹੱਕ ਬਣਦਾ ਇੱਥੇ ਆਣ ਕੇ ਚੋ ਕੇ ਆਪਦੀ ਤਸੱਲੀ ਕਰ ਲਓ।
ਮੈਂ ਨਾ ਕੋਈ ਨਹੀਂ, ਬਸ ਬਸ।
ਤੇ ਇਹ ਅੱਜ ਦੋ ਹੀ ਨਗ ਨੇ ਲਵਪ੍ਰੀਤ ਹੋਣਾਂ ਦੇ ਕੋਲ ਤੇ ਭਾਜੀ ਕੁਲਦੀਪ ਸਿੰਘ ਹੋਣਾਂ ਦੇ ਘਰ, ਪਿੰਡ ਬੰਗਾਲੀਪੁਰ, ਬਿਲਕੁਲ ਨਜ਼ਦੀਕ ਸੇਰੋਂ ਦੇ ਬਿਲਕੁਲ ਨਜ਼ਦੀਕ ਪਿੰਡ ਆ, ਠੀਕ ਆ ਜੀ।
ਹਾਂਜੀ
ਤਕਰੀਬਨ ਕੋਈ 2 ਕਿਲੋਮੀਟਰ ਦੀ ਦੂਰੀ ਆ ਸਾਰੀ।
ਹਾਂਜੀ, ਇੰਨੀ ਕਾ 2 ਕਿਲੋਮੀਟਰ ਦੀ।
ਤੇ ਲਵਪ੍ਰੀਤ ਬਾਈ ਇੱਕ ਨੰਬਰ ਆਪਦੇ ਕਰਦੇ ਸਾਂਝੇ।
ਆਪਣਾ 79733 96257, 98145 71432।
ਹਾਂ ਠੀਕ ਆ ਬਈ, ਠੀਕ ਆ।
ਹਾਂਜੀ।
ਲਓ ਵੀ ਭਰਾਵੋ, ਮਾਲ ਇਸੇ ਤਰ੍ਹਾਂ ਤਕਰੀਬਨ ਕੋਈ 2-4 ਨਗ ਜਿਹੜੇ ਆ ਆਏ ਗਏ ਰਹਿੰਦੇ ਆ, ਠੀਕ ਆ ਜੀ। ਸੋ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਤੇ ਬਾਕੀ ਤਸੱਲੀ ਆਪਾਂ ਜਿੰਨੀ ਵੀ ਹੋ ਸਕਦੀ ਤੁਹਾਨੂੰ ਨਾਲ ਦੀ ਨਾਲ ਕਰਵਾਤੀ ਆ। ਇੱਥੇ ਆਣ ਕੇ ਤੁਸੀਂ ਆਪਦੀ ਵੀ ਤਸੱਲੀ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।